ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ।
ਤੁਹਾਨੂੰ ਪਹਿਲਾਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਸਾਹਿਬ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਔਰ ਕੀ ਤੁਹਾਡਾ ਇਸ ਵੇਲੇ ਜਜ਼ਬਾਤ ਨੇ ਔਰ ਕਿਵੇਂ ਤੁਹਾਡੇ ਕੋਲ ਚੈਲੰਜਸ ਨੇ?
ਸਰ, ਮੈਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ, ਫਿਰ ਮੈਂ ਸ਼ੁਕਰਗੁਜ਼ਾਰ ਹਾਂ ਮੇਰੀ ਪਾਰਟੀ ਲੀਡਰਸ਼ਿਪ ਦਾ, ਮੇਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਫਿਰ ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ ਜਿਹਨਾਂ ਦਾ ਮੇਰੇ ਤੇ ਆਸ਼ੀਰਵਾਦ ਦਾ ਹੱਥ ਸੀਗਾ। ਮੇਰੇ ਬਹੁਤ ਬਜ਼ੁਰਗ, ਮੇਰੇ ਮਾਵਾਂ, ਮੇਰੀਆਂ ਭੈਣਾਂ। ਮੈਂ ਪਾਰਟੀ ਲਈ ਅਣਥੱਕ ਮਿਹਨਤ ਕੀਤੀ ਤੇ ਪਾਰਟੀ ਨੇ ਅੱਜ ਇੱਥੇ ਬਿਠਾਇਆ। ਔਰ ਇੱਥੇ ਬੜੇ ਚੈਲੰਜਸ ਨੇ, ਇਸ ਮੰਡੀ 'ਚ ਬੜੇ ਚੈਲੰਜ ਨੇ ਔਰ ਉਹਨਾਂ ਨੂੰ ਅਸੀਂ ਖਿੜੇ ਮੱਥੇ ਲਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਇਹ ਹੁੰਦੀ ਆ, ਇਹ ਤਾਂ ਹਰ ਇੱਕ ਸਮਾਜ ਦੇ ਵਿੱਚ ਰਹਿੰਦੇ ਅਸੀਂ, ਸਮਾਜ ਦੇ ਵਿੱਚ ਚੰਗੇ ਅਨਸਰ ਵੀ ਆ, ਮਾੜੇ ਵੀ ਆ ਜੀ। ਔਰ ਉਹਨਾਂ ਨੂੰ ਜਿਵੇਂ ਵੀ ਹੋਊਗਾ, ਉਹਨਾਂ ਨੂੰ ਉਵੇਂ ਨਜਿੱਠਿਆ ਜਾਊਗਾ। ਔਰ ਜੇ ਕੋਈ ਹੋਊ, ਜੇ ਪੁਰਾਣੀ ਕੋਈ ਹੋਊ, ਉਹਦੀ ਇਨਕੁਆਇਰੀ ਬਿਠਾਈ ਜਾਊਗੀ ਔਰ ਨਵਿਆਂ ਬਾਰੇ ਜਿਹੜੇ ਜਿੰਨੀਆਂ ਕੰਪਲੇਂਟਾਂ ਆਉਂਦੀਆਂ ਨੇ, ਉਹਦੇ ਤੇ ਐਕਸ਼ਨ ਲਿਆ ਜਾਊਗਾ। ਇਹਨਾਂ ਨੂੰ ਇੱਕ ਨੋਟਿਸ ਹੈ ਸਾਡੇ BDO SDM ma'am ਨੇ ਕੱਢ ਵੀ ਦਿੱਤਾ ਵਾ। ਬਾਕੀ ਹੁਣ ਜਦੋਂ ਹੁਣ ਬੈਠਾਂਗੇ, ਜਦੋਂ ਲੋਕਾਂ ਦੇ ਇਹਨਾਂ ਦੀ ਮੀਟਿੰਗ ਸੱਦ ਕੇ ਜੋ ਵੀ ਆਉਂਦੀਆਂ ਔਕੜਾਂ, ਉਹ ਇਹਨਾਂ ਦੀ ਪੂਰੀਆਂ ਕੀਤੀਆਂ, ਚਾਹੇ ਉਹ ਆੜ੍ਹਤੀ ਆ, ਚਾਹੇ ਫੜੀ ਵਾਲਾ ਵਾ, ਤੇ ਚਾਹੇ ਉਹ ਕਿਸਾਨ ਆ, ਤੇ ਚਾਹੇ ਉਹ ਦੁਕਾਨਦਾਰ ਆ, ਚਾਹੇ ਉਹ ਖਰੀਦਦਾਰ ਆ, ਤੇ ਕੋਈ ਵੀ ਹੋਇਆ, ਉਹ ਸਾਰੇ ਸਾਡੇ ਆਪਣੇ। ਜੇ ਇਹੀ ਨਾ ਖੁਸ਼ ਹੋਏ ਤਾਂ ਫਿਰ ਸਾਡਾ ਕੋਈ ਬੈਠਣ ਦਾ ਫਾਇਦਾ।
ਸਰ, ਉਹਨਾਂ ਦੀ ਮੋਟੀ ਮੋਟੀ ਮੰਗ ਹੈ ਕਿ ਠੇਕੇਦਾਰੀ ਪ੍ਰਥਾ ਖਤਮ ਹੋ।
ਹਾਂਜੀ, ਬਿਲਕੁਲ। ਔਰ ਮੇਰੀ ਵੀ ਇਹ ਅੱਗੇ ਵੀ ਮੈਂ ਇਸ ਸਰਕਾਰ ਨੂੰ ਸੁਝਾਅ ਦਿੱਤਾ ਸੀਗਾ ਵੀ ਕਿਉਂ ਨਾ ਠੇਕੇਦਾਰੀ ਪ੍ਰਥਾ ਖਤਮ ਕਰਕੇ ਤੇ ਕੋਈ ਇਹੋ ਜਿਹਾ ਸਿਸਟਮ, ਬਹੁਤ ਸਿਸਟਮ ਹੈ ਸਰਕਾਰ ਕੋਲੇ, ਆਪ ਚਲਾ ਲਵੇ ਜਾਂ ਹੋਰ ਕੋਈ ਕਰ ਲਵੇ, ਤਾਂ ਵੀ ਸਿੱਧਾ, ਤਾਂ ਕਿ ਜਿਹੜਾ ਰੈਵਨਿਊ ਸਿੱਧਾ ਸਰਕਾਰ ਨੂੰ ਜਾਵੇ। ਤੇ ਬਾਕੀ ਪਤਾ ਨਹੀਂ ਪਿੱਛੋਂ ਚੱਲਦਾ ਆ ਰਿਹਾ ਵਾ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਵੀ ਕੀ ਸਿਸਟਮ ਸੀ ਕੀ। ਹੁਣ ਜਦੋਂ ਪੜ੍ਹਾਂਗੇ ਬਹਿ ਕੇ ਤਾਂ ਆਪਾਂ ਨੂੰ ਜੋ ਪਤਾ ਲੱਗੂਗਾ ਤਾਂ ਆਪਾਂ ਉਹਦੇ ਜਿਹੇ ਜਿਹਾ ਐਕਸ਼ਨ ਲੈਣ ਦੀ ਹੋਊਗੀ, ਆਪਾਂ ਉਹ ਜਿਹਾ ਐਕਸ਼ਨ।
ਅਜੇ 2-3 ਦਿਨ ਹੋਏ ਆ ਨਵਾਂ ਠੇਕੇਦਾਰ ਆਏ ਤੇ ਕਾਫੀ ਕੰਪਲੇਂਟਾਂ ਉਹਦੇ ਬਾਰੇ ਪਈਆਂ ਨੇ।
ਹਾਂਜੀ, ਬਿਲਕੁਲ ਬਿਲਕੁਲ।
ਅਵੈਧ ਵਸੂਲੀ ਹੋ ਰਹੀ ਹੈ, ਚਪੇੜਾਂ ਵੀ ਮਾਰਦੇ ਕਹਿੰਦੇ।
ਚਾਰ ਚਾਰ ਗੁਣਾ, ਚਾਰ ਚਾਰ ਗੁਣਾ ਉਹ ਕੀਤਾ ਗਿਆ ਵਾ ਔਰ ਉਹਦੇ ਬਾਰੇ ਇਨਕੁਆਇਰੀ ਹੋਊਗੀ ਜੀ ਔਰ ਜਿਵੇਂ ਵੀ ਹੋਇਆ ਤੇ ਆਪਾਂ ਕਰਾਂਗੇ।
ਦਾਣਾ ਮੰਡੀ ਵਾਲੀ ਸਾਈਡ ਤੇ ਕੋਈ ਸ਼ੌਚਾਲੇ, ਪਾਣੀ ਦੀ ਸੁਵਿਧਾ ਬਹੁਤ
ਮੈਂ ਕਿਹਾ ਜੀ, ਜੋ ਵੀ ਜਿਵੇਂ ਵੀ ਹੋਇਆ ਤਾਂ ਇੱਕ ਵਾਰੀ ਚਾਰਜ ਆਪਾਂ ਚਾਰਜ ਲੈ ਲਿਆ, ਹੁਣ ਆਪਾਂ ਬੈਠਾਂਗੇ, ਹੁਣ ਕਰਾਂਗੇ ਔਰ ਮੰਡੀ ਦਾ ਦੌਰਾ ਕਰਾਂਗੇ। ਜਿਹੜੀਆਂ ਕਿਸਾਨਾਂ ਨੂੰ ਦਰਪੇਸ਼ ਮੁਸ਼ਕਲਾਂ ਆਉਂਦੀਆਂ ਜਾਂ ਕੁਝ ਵੀ ਤੇ ਚਾਹੇ ਉਹਨਾਂ ਦੀਆਂ ਕਿਸੇ ਦੀਆਂ ਪ੍ਰੋਬਲਮ, ਚਾਹੇ ਆੜ੍ਹਤੀਆਂ ਦੀ ਪ੍ਰੋਬਲਮ, ਉਹ ਬੈਠ ਕੇ ਆਪਾਂ ਹੱਲ
ਇਹ ਪ੍ਰੋਬਲਮ ਨੂੰ ਸੋਲਵ ਕਰਨ ਲਈ ਕਿੰਨੇ ਕੁ ਦਿਨ ਪਾਏ ਜਾਂਦੇ ਆ?
ਨਹੀਂ, ਦਿਨ ਮੈਂ ਤੁਹਾਨੂੰ ਮਿੱਥ ਕੇ ਨਹੀਂ ਮੈਂ ਕੁਝ ਕਹਿ ਸਕਦਾ, ਤਾਂ ਪ੍ਰੋਬਲਮ ਦੇਖੀ ਜਾਊਗੀ ਕਿਹੋ ਜਿਹੀ ਹੈ, ਵੱਡੀ ਆ ਜਾਂ ਛੋਟੀ ਆ, ਉਹਦੇ ਹਿਸਾਬ ਨਾਲ ਉਹ ਹੱਲ ਹੋਊਗਾ।